ਵਧਿਆ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚ ਫਰਿਆਦ ਨੇ ਵੀ ਅੱਜ ਸਿਰਾ ਕੀਤਾ ਹੈ ਲੋਪੋਕੇ ਵਾਲੇ ਨੇ। ਆਹ ਢੋਡਿਆਂ ਵਾਲਾ ਬਿੱਲਾ ਹੈ।
ਢੋਡੇ ਵਾਲਾ
ਆਓ ਵੇਖਦਾ ਵੀ ਭੰਗੜਾ ਪੈਂਦਾ, ਭੰਗੜਾ ਪੈਂਦਾ। ਇਸ ਵੇਲੇ ਇਸ ਵੇਲੇ ਸਾਰਾ ਸਾਊਥ ਹਾਲ ਨੱਚਦਾ ਹੈ। ਰਿੰਟੂ ਬੜੈਚ ਭੰਗੜਾ ਪਾ ਰਿਹਾ ਹੈ। ਆਓ ਵੇਖਦਾ ਵੀ ਨੋਟਾਂ ਦਾ ਮੀਂਹ ਵਰਦਾ ਹੈ, ਨੋਟਾਂ ਦਾ ਮੀਂਹ ਵਰਦਾ ਹੈ।
ਸਰਾ ਹੋਈ ਗੱਭਰੂ ਹੈ। ਬਿੱਲਾ ਗਿੱਲ ਦੀਨੇ ਵਾਲੀ ਹੈ, ਬਿੱਲਾ ਗਿੱਲ ਦੀ
ਪਰਮਜੀਤ ਸਿੰਘ ਜੀ ਨਾਲ ਪਿਆਰ ਦੇ ਜਿਸ ਕਾਰਨ ਜੋਰ ਪ੍ਰਧਾਨ ਉਹਨਾਂ ਵੱਲੋਂ ਸਲੋ ਇੱਕ ਨੰਬਰ ਦਾ ਹਰ ਜਫਾ ਪੰਜ ਸੌ ਪਾਉਂਡ ਦਾ ਬਲਵੀਰ ਰਣੀਆਂ, ਬਲਜੀਤ ਮੱਲੀ ਤੇ ਨਾਲ ਸਾਡੇ
ਉਧਰ ਕੁਲਵਿੰਦਰ ਧਰਮਪੁਰੇ ਵਾਲੇ ਦੇ ਵੀਹ ਪੁਆਇੰਟ।
ਹਾਂ ਟੱਕਰ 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 ਆ ਤੋ ਗੱਭਰੂਆ।
ਸਾਬੀ ਹੁਣਾਂ ਵੱਲੋਂ
ਹਾਂ ਮੁੰਡੇ ਨੇ ਸਿਰਾ ਕਰ ਦਿੱਤਾ ਹੈ, ਮੁੰਡੇ ਨੇ ਸਿਰਾ ਕਰ ਦਿੱਤਾ ਲੋਪੋ ਵਾਲੇ ਫਰਿਆਦ ਨੇ।
ਜੋਬਨ ਪਾਜੀ। ਆਓ ਪੰਜ ਸੌ ਪਾਉਂਡ ਦਾ ਜੱਫਾ ਫਰੀ ਹੁਣਾਂ ਵੱਲੋਂ ਮੇਰੇ ਵੀਰੋ ਤੇ ਨਾਲ ਸੁੱਖਾ ਜੀ ਹੁਣਾਂ ਵੱਲੋਂ। ਭਿੰਡਰਾਂ ਵਾਲਾ ਬਲਜਿੰਦਰਾ ਹੈ, ਗੋਲਡੀ ਸਾਹਮਣੇ ਵਾਲੀ ਹੈ, ਸੀਤਾ ਮੱਲਾ ਹੈ। ਆਓ ਟੱਕਰ ਭੰਗੜਾ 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 ਪੈਂਦਾ, ਭੰਗੜਾ ਪੈਂਦਾ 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 ਪੈਂਦਾ।
ਹਾਂ ਭੰਗੜਾ ਪੈਂਦਾ, ਭੰਗੜਾ ਪੈਂਦਾ, ਭੰਗੜਾ ਪੈਂਦਾ, ਲਾਲਾ ਲਾਲਾ ਹੁੰਦੀ ਹੈ, ਲਾਲਾ ਲਾਲਾ ਹੁੰਦੀ ਹੈ।
ਸਾਊਥ ਹਾਲ ਨਜ਼ਾਰਾ ਲੈਂਦਾ, ਸਾਊਥ ਹਾਲ ਨਜ਼ਾਰਾ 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 ਸਿਰਾ ਤੇ
ਬਿੱਲਾ ਗਿੱਲ ਵੀ ਐਨ ਪੂਰਾ ਲਾਲਿਆਂ ਵਾਂਗ ਫਿਰਦਾ, ਚਿੱਟਾ ਕੁੜਤਾ ਪਜਾਮਾ ਪਾ ਕੇ ਪੂਰਾ ਟਹਿਲਦਾ ਫਿਰਦਾ।
ਇਹ ਟੱਕਰ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਸਿਰਾ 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 ਕਰਾਈ ਜਾਂਦਾ ਨੰਗਲ ਅੰਬੀਆਂ ਦੀ ਟੀਮ ਲਈ।
ਹਾਂ ਫੁੱਲਾ ਫੁੱਲਾ ਨਜ਼ਾਰਾ ਲਈ ਜਾਂਦਾ।
ਗੁਰਜੀਤ ਵੀ ਖੁਸ਼ ਹੋਇਆ, ਗੁਰਜੀਤ ਵੀ ਖੁਸ਼ ਹੋਇਆ।
ਲਓ ਫਰਿਆਦ ਪੰਜ ਸੌ ਦਾ ਜੱਫਾ, ਪੰਜ ਸੌ ਪਾਉਂਡ ਦਾ ਜੱਫਾ।
ਏ ਏ ਆਹ ਹਰਮਨ ਹੁਣੇ ਕਿੱਥੇ ਰੁਕਦੇ ਐ?
ਜਸਪਾਲ ਪੰਜਾਬੀ ਜੰਕਸ਼ਨ ਪੰਜ ਸੌ ਪਾਉਂਡ ਦਾ ਜੱਫਾ ਫਰਿਆਦ ਲੋਪੋ ਕੇ ਦਾ।
ਪਲੀਜ਼ ਬੇਨਤੀ ਹੈ ਬਲਜਿੰਦਰੇ ਭਿੰਡਰ ਹੋਣੀ ਪਿਆਰ ਦੇ ਨਾਲ। ਸੱਤਾ ਭਾਜੀ ਕਿੱਥੇ?
ਪਿਆਰ ਨਾਲ
ਸੱਤਾ ਭਾਜੀ, ਗੋਲਡੀ ਭਾਜੀ ਪਲੀਜ਼।
ਪਲੀਜ਼।
ਸਾਹਮਣੇ ਇਸ ਵੇਲੇ ਪਈ ਹੋਈ ਰੇਡ ਆ ਹੈ ਨੌਜਵਾਨ ਸੋਨੀ, ਸੋਨੀ, ਸੋਨੀ।
ਕਿਆ ਬਾਤ ਹੈ, ਕਿਆ ਬਾਤ ਹੈ, ਸੋਨੀ ਸੋਨੀ ਹੋ ਗਈ।
ਬੱਲੇ ਬੱਲੇ ਭਿੰਡਰ, ਬਲਜਿੰਦਰੇ ਭਿੰਡਰ ਵੱਲੋਂ ਮਾਣ ਦਿੱਤੇ ਜਾ ਰਹੇ ਐ ਐਨ ਮੁੰਡੇ।
ਬਿੱਲੇ ਗਿੱਲ ਉਹਨਾਂ ਨੇ ਕਹਿੰਦੇ ਤਿੰਨ ਹਜ਼ਾਰ ਦੀ ਗੱਲ ਕਰ ਦਿੱਤੀ ਆ ਦੀ ਜੇ ਸਲੋ ਜਿੱਤਦੀ ਆ।
ਜਿਹੜੇ ਖੜੇ ਆ ਬਹਿ ਜਾਓ, ਜਿਹੜੇ ਖੜੇ ਆ ਬਹਿ ਜਾਓ। ਨੰਦ ਫੂਲਾ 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 ਹੋ ਗਈ ਮੇਰੇ ਵੀਰੋ।
ਹਾਂ ਫੁੱਲਾ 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 ਹੋ ਗਈ, ਫੁੱਲਾ ਫੁੱਲਾ ਹੋ ਗਈ।
ਆਓ ਵੇਖਦਾ ਵੀ ਇਸ ਵੇਲੇ।